ਮੈਂ ਪਹਿਲਾਂ ਹੀ ਕਿਹਾ ਕਿ ਰੋਟੀ ਜਾਤ ਨਹੀਂ ਪੁੱਛਿਆ ਕਰਦੀ। ਜਦੋਂ ਕੋਈ ਭੁੱਖ ਲੱਗਦੀ ਹੈ ਤਾਂ ਰੋਟੀ ਇਹ ਨਹੀਂ ਕਹਿੰਦੀ ਵੀ ਤੂੰ ਮੁਸਲਮਾਨ ਹੈ, ਤੂੰ ਮੈਨੂੰ ਖਾ ਨਹੀਂ ਸਕਦਾ। रोटी जिसके हाथ में आ गई, ਭੁੱਖ ਲੱਗੀ ਹੋਈ ਹੈ, ਰੋਟੀ ਜਾਤ ਨਹੀਂ ਪੁੱਛਦੀ। ਕਸ਼ਮੀਰੀ ਪੰਡਿਤ ਜੀ ਜੇ मान रहे हैं, रोटी जात पूछती है?
नहीं, नहीं।
जब रोटी खाते हो, कहती है आप मुसलमान हो?
नहीं, नहीं, नहीं।
नहीं कहती है ना आप? नहीं कहती।
नहीं, नहीं,
है ना? चलो, मज़ा आ रहा है, कुछ लोग खा रहे हैं इधर लंगर। इधर भी काफ़ी ਗੱਡੀਆਂ।
ਲੰਗਰ ਬਹੁਤ ਹੈ।
हाँ जी, लंगर।
ਇਹ ਉਸ ਮਾਲਕ ਦੀ ਕਿਰਪਾ, ਵਾਹਿਗੁਰੂ ਦੀ।
आप तो रसगुल्ले खा रहे हो।
ਇਹ ਕਹਿੰਦਾ ਕਿ ਮਿੱਠਾ ਖਾਣਾ ਸਿਹਤ ਲਈ ਬਹੁਤ ਅੱਛਾ ਹੈ।
ਅੱਛਾ, ਚਲੋ।
ਹਾਂ, ਬਜ਼ੁਰਗ ਆਦਮੀ ਜ਼ਿਆਦਾ ਖਾਂਦੇ।
ਆਹ ਦੇਖੋ, ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਹੋਏ ਨੇ। ਆ ਜਾਓ ਮੇਰੇ ਨਾਲ ਥੋੜ੍ਹਾ ਜਿਹਾ ਹੋਰ। ਇਹ ਦੇਖੋ, ਇੱਧਰ ਲੰਗਰ ਲੱਗੇ ਹੋਏ ਨੇ, ਪੰਗਤਾਂ ਲਗਾਈਆਂ ਹੋਈਆਂ ਨੇ। ਕੁਛ ਉਹ ਲੋਕ ਨੇ ਜਿਹੜੇ ਵਿਚਾਰੇ ਇੱਥੇ ਮਜ਼ਦੂਰੀ ਵਗੈਰਾ ਕਰਦੇ ਨੇ, ਫੁੱਟਪਾਥ ਤੇ ਸੌਂ ਜਾਂਦੇ ਨੇ। ਕੁਛ ਉਹ ਲੋਕ ਨੇ ਜਿਨ੍ਹਾਂ ਦੇ ਮਰੀਜ਼, ਜਿਸ ਤਰ੍ਹਾਂ ਉਹ ਕਹਿ ਰਹੀ ਹੈ ਕਿ ਆ ਮਾਤਾ ਜੀ ਨਾਲ ਹੀ ਆ ਰਹੇ ਨੇ, ਕਹਿੰਦੇ ਮੈਂ ਜਦੋਂ ਘਰ ਤੋਂ ਤੁਰੀ ਸੀ, ਦੁਬਾਰਾ ਮੇਰੇ ਗੱਲ ਯਾਦ ਆ ਗਈ, ਮੇਰੇ ਕੋਲ ਪੈਸੇ ਨਹੀਂ ਸਨ, ਮੇਰੇ ਨਾਲ ਹੀ ਨੇ ਮਾਤਾ ਜੀ, ਤੇ ਮੈਂ ਸੋਚਦੀ ਸੀ ਵੀ ਰੋਟੀ ਕਿੱਥੋਂ ਖਾਵਾਂਗੀ। ਕਹਿੰਦੀ ਅੱਜ ਲੰਗਰਾਂ ਦੀ ਕੋਈ ਘਾਟ ਹੀ ਨਹੀਂ ਹੈਗੀ ਹੈ। ਤੇ ਇੱਧਰ ਵੀ ਆ ਜਾਓ, ਥੋੜ੍ਹਾ ਅੱਗੇ ਆ ਜਾਓ, ਇਹਨਾਂ ਗੱਲ ਵੀ ਗੱਲਬਾਤ ਕਰਾਂਗੇ। ਬਾਈ ਜੀ ਕਿੱਥੋਂ ਆਏ ਨੇ, ਕਿੱਥੋਂ ਲੰਗਰ ਚੱਲ ਰਹੇ ਨੇ? ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਜੀ, ਕਿੱਥੋਂ ਆਏ ਹੋ ਜੀ? ਕਿੱਥੋਂ ਦਾ ਲੰਗਰ, ਆਈਏ ਜਰਾ।
ये केरला समाजम की तरफ से हम लोग।
केरला से? ਲਓ ਜੀ, ਕੇਰਲਾ ਵਾਲੇ ਵੀ ਲੰਗਰ ਚਲਾ ਰਹੇ। उधर कश्मीरी पंडित मिले, उधर सरदार जी मिले, अब केरला वाले। आप भी मानते हो?
हाँ जी, बहुत मानते हैं हम लोग। हाँ जी, किसे मानते हैं आप पूछो।
मतलब आप ये लंगर वाली प्रथा जो सिख करते हैं, जो हिंदू लोग करते हैं, आपको किसने सिखाया केरला वालों को भी लंगर?
लोग करते रहते हैं, केरला में तो चलता है ऐसे।
अच्छा।
हाँ, आप क्या सोच रहे हैं, पंजाब में चलता है?
अच्छा।
नहीं, केरला में भी है।
वही पूछ रहा हूँ, सवाल तो वही है ना भी केरला में भी चलता है।
सब जगह पर चलता है।
केरला में भी चलता है।
सेवा सब एक ही है, एक ही होता है हर जगह पे।
कितने साल से लगा रहे हो?
हम लोग 4-5 साल से ये कर रहे हैं, सेवा कर रहे हैं।
चलो, हर रोज लगाते हो?
नहीं, हर सैटरडे संडे लगाते हैं।
चलो जी, ये केरला वाले लोगों के लंगर है।